ਹਾਂਜੀ ਦੋਸਤੋ, ਆਪਾਂ ਕਈ ਵਾਰੀ ਜਿਹੜੀਆਂ ਪੱਲੀਆਂ ਹੁੰਦੀਆਂ ਵਾ ਉਹ ਵੇਚ ਦਿੰਦੇ, ਉਹਨਾਂ ਨੂੰ ਵੇਚਿਆ ਨਾ ਕਰੋ। ਆਹ ਦੇਖਿਓ, ਇਹਨਾਂ ਨੂੰ ਪਿਘਲਾ ਕੇ ਦੇਖੋ ਕਿੱਡੀ ਤਗੜੀ ਚੀਜ਼ ਬਣਦੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਮਾਰਿਓ। ਤੇ ਆਹ ਲਓ, ਹੁਣ ਸਾਰਾ ਉਹਨਾਂ ਨੂੰ ਬਾਈ ਇਹਨਾਂ ਨੇ ਪਿਘਲਾ ਲਿਆ। ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹਨਾਂ ਰੱਦੀ ਵਾਲੀਆਂ ਆਈਟਮਾਂ ਤੋਂ, ਜਿਹੜੀਆਂ ਆਪਾਂ ਪੰਜ ਚਾਰ ਰੁਪਈਏ ਦੀ ਵੇਚ ਦਿੰਦੇ ਆ ਕਬਾੜੀਏ ਨੂੰ ਜਾਂ ਹੋਰ ਕਿਸੇ ਨੂੰ ਵੀ, ਤੇ ਉਹਨਾਂ ਤੋਂ ਕੀ ਚੀਜ਼ ਬਣਦੀ ਆ। ਲਓ, ਹੁਣ ਇਹਨਾਂ ਨੇ ਇਹਨਾਂ ਨੂੰ ਲੇਅਰ ਨੂੰ ਸਿੱਧੀ ਕਰ ਲਿਆ ਉੱਤੇ ਭਾਰੀ ਚੀਜ਼ ਰੱਖ ਕੇ। ਲਓ, ਇਹਨਾਂ ਨੂੰ ਹਿੱਸਿਆਂ ਦੇ ਵਿੱਚ ਇੱਦਾਂ ਕੱਟਤਾ। ਤੁਸੀਂ ਯਾਰ ਦੇਖਿਓ, ਬਾ ਕਮਾਲ ਚੀਜ਼ ਬਣੂਗੀ। ਮੈਂ ਕਹਿੰਦਾ ਤੁਸੀਂ ਸੋਚ ਵੀ ਨਹੀਂ ਸਕਦੇ ਮਨ ਦੇ ਵਿੱਚ ਵੀ ਆਹ ਬਣਾ ਲਾਲ ਕਲਰ ਵਗੈਰਾ ਕੋਈ ਵੀ ਚੀਜ਼ ਹੈ ਨਾ, ਕਲਰ ਪਾ ਕੇ ਇਹਨੂੰ ਤੇ ਜਦੋਂ ਸੁੱਕ ਗਿਆ ਉਹਦੇ ਟੋਟੇ ਕਰ ਲੈਣੇ ਇੱਦਾਂ। ਆਹ ਦੇਖੋ, ਟੋਟੇ ਕਰ ਲੈਣਾ। ਰੰਗ ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜਾ ਬਣਾਉਣਾ ਵਾ। ਤੇ ਮੈਂ ਕਹਿੰਦਾ ਯਾਰ, ਮੈਂ ਵੀ ਜਦੋਂ ਵੀਡੀਓ ਸ਼ੂ ਬਣਾਉਂਦਾ ਪਿਆ ਸੀ ਦੇਖੀ, ਤੇ ਮੈਂ ਵੀ ਸੋਚ ਹੀ ਨਹੀਂ ਸਕਦੇ ਯਾਰ ਤੁਸੀਂ ਵੀ ਆਹ ਚੀਜ਼ ਵੀ ਬਣ ਜਾਊਗੀ। ਆਹ ਦੇਖਿਓ, ਲਓ ਹੁਣ ਜਿਹੜੇ ਛੋਟੇ ਛੋਟੇ ਚੂਰੇ ਪਏ ਆ ਮਸ਼ੀਨ 'ਚ ਸਿੱਟ ਦੇਣੇ ਆ, ਚੱਕ ਚੱਕ ਕੇ ਥੋੜ੍ਹਾ ਥੋੜ੍ਹਾ ਕਰਕੇ ਇਹਨੇ ਸਿੱਟੀ ਜਾਣੇ ਆ। ਇਹਨੂੰ ਬਿਲਕੁਲ ਬਾਈ ਜੀ ਇੱਦਾਂ ਬਰੀਕ ਕਰ ਦੇਣਾ ਵਾ ਸਾਰੀ ਨੂੰ, ਜਿਵੇਂ ਬਜਰੀ ਨਹੀਂ ਹੁੰਦੀ, ਬਜਰੀ ਜਾਂ ਕੋਈ ਵੀ ਚੀਜ਼ਾਂ ਬਰੀਕ ਕਰ ਦੇਣਾ। ਲਓ, ਆਹ ਟੋਟੇ ਬਣ ਬਣ ਬਰੀਕ ਆ ਗਈ ਆ ਬਾਹਰ। ਬਿਲਕੁਲ ਇਹਨੂੰ ਬਰੀਕ ਕਰ ਲੈਣਾ ਇਹਨੂੰ ਜਮਾ। ਆਹ ਲਓ, ਸਾਰਾ ਇਹਨੇ ਬਾਈ ਪਾ ਕੇ ਵਿੱਚ ਐਨ ਬਰੀਕ ਟੋਟੇ ਕਰਕੇ, ਤੇ ਉਹੀ ਜਿਹੜਾ ਚੂਰਾ ਵਾ ਹੁਣ ਦੂਜੀ ਮਸ਼ੀਨ ਦੇ ਵਿੱਚ ਸਿੱਟ ਦੇਣਾ। ਲਓ, ਆਹ ਚੂਰਾ ਦੂਜੀ ਮਸ਼ੀਨ ਤੇ ਮਸ਼ੀਨ ਕਰਤੀ ਆ ਚਾਲੂ। ਤੇ ਤੁਸੀਂ ਦੇਖਿਓ ਕਿੰਨੀ ਸੋਹਣੀ ਆਈਟਮ ਬਣਦੀ ਆ। ਵੀਡੀਓ ਸਕਿੱਪ ਨਾ ਕਰਿਓ। ਮੈਂ ਕਹਿੰਦਾ ਆਪਣੀ ਸੋਚ ਤੋਂ ਪਰੇ ਯਾਰ, ਇਹੋ ਜਿਹੀਆਂ ਚੀਜ਼ਾਂ ਬਣਾ ਦਿੰਦੇ ਆ। ਲਓ ਜੀ, ਇਹ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਬੰਦੇ ਵੇਚਣ ਨੂੰ ਲੈ ਕੇ ਆਉਂਦੇ ਨੇ। ਲਓ, ਆਹ ਕਰਤੀ ਆ ਕੁਰਸੀ ਤਿਆਰ ਉਸੇ ਬੋਰੀਆਂ ਪੱਲੀਆਂ ਤੋਂ, ਪਲਾਸਟਿਕ ਤੋਂ, ਤੇ ਆਹ ਪਾਈਪਾਂ ਲਾ ਦੇਣੀਆਂ। ਲਓ, ਆਪਣੀ ਹੁਣ ਕੁਰਸੀ ਤਿਆਰ ਆ, ਤੇ ਆਹ ਲਾ ਦੇਣੇ ਆ ਢੱਕਣ ਜੇ ਥੱਲੇ ਵੀ ਸੇਫਟੀ ਲਈ, ਖੋਬੇ ਖੱਬੇ ਨਾ ਕਿਤੇ। ਦੇਖੋ, ਆਪਣੀ ਪਹੁੰਚ ਤੋਂ ਬਾਹਰ ਦੀਆਂ ਗੱਲਾਂ ਨੇ। ਅੱਡ ਅੱਡ ਸੈਂਚੇ ਲਾਏ ਆ ਮਸ਼ੀਨਾਂ 'ਚ, ਕੋਈ ਵੀ ਕੁਰਸੀ ਅੱਡ ਅੱਡ ਸੈਂਚਿਆਂ ਦੀ ਬਣ ਕੇ ਬਾਹਰ ਆ ਜਾਂਦੀ ਆ। ਤੇ ਵੇਖੋ ਕਿੰਨੀ ਸੋਹਣੀ ਚੀਜ਼ ਬਣਾਈ ਆ ਯਾਰ। ਬਿਜ਼ਨਸ ਦੇਖੋ, ਜਿਹੜੀਆਂ ਚੀਜ਼ਾਂ ਨੂੰ ਆਪਾਂ ਰੱਦੀ ਸਿੱਟ ਦਿੰਦੇ ਆ ਪਲਾਸਟਿਕ ਨੂੰ, ਉਹ ਤੋਂ ਦੇਖੋ ਕਿੱਡੀ ਸੋਹਣੀ ਚੀਜ਼ ਬਣਾਤੀ ਆ। ਆਹ ਲਓ, ਆਹ ਕਰਤੀਆਂ ਇਹ ਪੈਕ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਤਾਂ। ਧੰਨਵਾਦ।